ਦਿੱਲੀ ਦਾ takhat ਹੈ, ਉਹਦਾ ਬਣਾਇਆ ਹੋਇਆ ਕੋਈ ਇਲੈਕਸ਼ਨ ਕਮਿਸ਼ਨ ਹੈ, ਜਾਂ ਉਸ takhat ਨੂੰ ਕਾਬਜ਼ ਤੇ ਤਾਕਤ ਦੇਣ ਵਾਲੀਆਂ ਬਾਕੀ ਸੰਸਥਾਵਾਂ ਨੇ ਕੋਈ ਵੀ, ਤਾਂ ਫਿਰ ਇਹ ਸ਼੍ਰੋਮਣੀ ਨਹੀਂ ਬਣੇਗਾ, ਫਿਰ ਇਹਦਾ ਸਿਰਫ ਨਾਂ ਹੀ ਸ਼੍ਰੋਮਣੀ ਹੋਏਗਾ। ਤਾਂ ਸ਼੍ਰੋਮਣੀ ਜਿਹੜੇ ਇਹਦੇ ਸ਼ਾਬਦਿਕ ਅਰਥ ਵੀ ਨੇ, ਜਿਹੜੀ ਤਾਜ ਦੀ ਮਣੀ ਹੈ, ਸਿਰ ਦੇ ਤਾਜ ਦੀ ਮਣੀ। ਤਾਂ ਜਿਹੜਾ ਅਕਾਲੀ ਹੈ ਉਹ ਦੇਸ਼ ਕਾਲ ਦੇ ਪ੍ਰਭਾਵ ਤੋਂ ਅੱਗੇ ਜਾਵੇ ਤਦ ਉਹ ਅਕਾਲੀ ਹੈ। ਜੇ ਉਹ ਕਾਲ ਦੇ ਪ੍ਰਭਾਵ ਵਿੱਚ ਹੈ ਫਿਰ ਉਹ ਅਕਾਲੀ ਨਹੀਂ। ਤੇ ਕਮਜ਼ੋਰ ਬੰਦੇ, ਬੁਜ਼ਦਿਲ ਬੰਦੇ ਹਾਥੀਆਂ ਦੇ ਮੱਥੇ ਪਾੜ ਦਿੰਦੇ। ਉਹ ਸ਼ਬਦਾਂ ਦੀ ਤਾਕਤ, ਤੇ ਇਹ ਸ਼ਬਦ ਨੇ ਸ਼੍ਰੋਮਣੀ ਅਕਾਲੀ ਤੇ ਦਲ। ਦਲ ਇੱਕ ਬਹੁਤ ਪਵਿੱਤਰ ਸ਼ਬਦ ਹੈ ਤੇ ਸਿੱਖਾਂ ਨੇ ਇਹਨੂੰ ਆਪਣੇ ਲਹੂ ਨਾਲ ਸਿਰਜਿਆ। ਇਹ ਐਵੇਂ ਕਿਵੇਂ ਨਹੀਂ ਆ ਗਿਆ, ਇਹਦੀ ਮਰਿਆਦਾ ਵੱਖਰੀ ਆ। ਤੇ ਅਕਾਲੀ ਦਲ ਨੂੰ ਇੱਕ ਵੋਟਾਂ ਲੜਨ ਵਾਲੀ ਪਾਰਟੀ ਦੇ ਤੌਰ ਤੇ ਸੋਚਿਆ ਜਾ ਰਿਹਾ। ਇਹ ਜੋ ਤਿੰਨ ਸ਼ਬਦ ਆਪਾਂ ਰੱਖੇ ਨੇ, ਸ਼੍ਰੋਮਣੀ ਅਕਾਲੀ ਦਲ, ਇਹਨਾਂ ਦੇ ਉੱਤੇ ਥੋੜ੍ਹੀ ਜਿਹੀ ਤਵੱਜੋ ਦਈਏ ਆਪਾਂ, ਉਦੋਂ ਗੱਲ ਅੱਗੇ ਚੱਲੇਗੀ ਕਿ ਸ਼੍ਰੋਮਣੀ ਕੌਣ ਹੈ। ਸ਼੍ਰੋਮਣੀ ਹੈ ਸਿਰਮੌਰ, ਤੇ ਸਿਰਮੌਰ ਦੀ ਜੇ ਪੋਲੀਟੀਕਲ ਸ਼ਬਦਾਵਲੀ 'ਚ ਵਿਆਖਿਆ ਕਰੀਏ ਤੇ ਜੋ ਸੋਵਰਨ ਹੈ, ਜਿਸ ਤੋਂ ਉੱਤੇ ਕੋਈ ਨਹੀਂ। ਜੇ ਤੇ ਇਸ ਬਣ ਰਹੇ ਨਵੇਂ ਵਿਧਾਨ ਢਾਂਚੇ ਦੇ ਉੱਪਰ ਕੁਝ ਹੋਰ ਹੈ, ਦਿੱਲੀ ਦਾ takhat ਹੈ, ਉਹਦਾ ਬਣਾਇਆ ਹੋਇਆ ਕੋਈ ਇਲੈਕਸ਼ਨ ਕਮਿਸ਼ਨ ਹੈ, ਜਾਂ ਉਸ takhat ਨੂੰ ਕਾਬਜ਼ ਤੇ ਤਾਕਤ ਦੇਣ ਵਾਲੀਆਂ ਬਾਕੀ ਸੰਸਥਾਵਾਂ ਨੇ ਕੋਈ ਵੀ, ਤਾਂ ਫਿਰ ਇਹ ਸ਼੍ਰੋਮਣੀ ਨਹੀਂ ਬਣੇਗਾ, ਫਿਰ ਇਹਦਾ ਸਿਰਫ ਨਾਂ ਹੀ ਸ਼੍ਰੋਮਣੀ ਹੋਏਗਾ। ਤਾਂ ਇਹ ਫਲਸਫਾ ਹੈ, ਇਹ ਇੱਕ ਸਪਸ਼ਟਤਾ ਹੈ, ਇਹ ਇੱਕ ਦੂਰ ਦ੍ਰਿਸ਼ਟੀ ਹੈ ਕਿ ਅਸੀਂ ਜੋ ਬਣਾਉਣ ਜਾ ਰਹੇ ਹਾਂ ਉਹ ਸ਼੍ਰੋਮਣੀ ਹੋਵੇ। ਕਾਹਦੇ ਤੋਂ ਸ਼੍ਰੋਮਣੀ ਹੋਵੇ? ਪਹਿਲਾਂ ਤੇ ਉਹ ਪੰਥ ਦੇ ਵਿਚਲੀਆਂ ਬਾਕੀ ਸਾਰੀਆਂ ਜਿੰਨੀਆਂ ਵੀ ਸੰਸਥਾਵਾਂ ਨੇ ਉਹਨਾਂ ਦੇ ਵਿੱਚੋਂ ਇਵੋਲਵ ਹੋਵੇ ਸ਼੍ਰੋਮਣੀ ਰੂਪ ਵਿੱਚ। ਉਹ ਮੰਨਣ ਕਿ ਹਾਂ, ਇਹ ਜੋ ਬੰਦੇ ਇਸ ਬਾਡੀ ਵਿੱਚ ਸ਼ਾਮਲ ਹੋ ਗਏ ਆ, ਇਹ ਨਾਮ ਕਰਕੇ, ਕਿਰਦਾਰ ਕਰਕੇ, ਸਮਝ ਕਰਕੇ, ਪ੍ਰਤਿਭਾ ਦੀ ਬੁਲੰਦੀ ਕਰਕੇ, ਅਕਲਮੰਦੀ ਕਰਕੇ ਕਿਸੇ ਵੀ ਤਰ੍ਹਾਂ ਸਿਰਮੌਰ ਹਨ। ਇਹ ਸਾਡੇ ਸਾਰਿਆਂ ਤੋਂ ਸਿਰਮੌਰ ਹਨ। ਤੋ ਸ਼੍ਰੋਮਣੀ ਜਿਹੜੇ ਇਹਦੇ ਸ਼ਾਬਦਿਕ ਅਰਥ ਵੀ ਨੇ, ਜਿਹੜੀ ਤਾਜ ਦੀ ਮਣੀ ਹੈ, ਸਿਰ ਦੇ ਤਾਜ ਦੀ ਮਣੀ, ਤੇ ਉਹਦੇ ਤੋਂ ਉੱਤੇ ਹੋਰ ਕੁਝ ਨਹੀਂ। ਹਾਂ, ਉਹਨੂੰ ਅਕਾਲ ਤਖਤ ਸਾਹਿਬ ਦੇ ਟਕਰਾਅ 'ਚ ਹਾਲੇ ਨਾ ਲਿਆਇਓ ਵੀ ਉਹ ਤੋਂ ਉੱਤੇ ਅਕਾਲ ਤਖਤ ਹੋਏਗਾ ਕਿ ਨਹੀਂ ਹੋਏਗਾ। ਉਹ ਜਦੋਂ ਮੈਂ ਸਾਰੀ ਗੱਲ ਕਵਾਂਗਾ ਫਿਰ ਤੁਹਾਨੂੰ ਪਤਾ ਲੱਗ ਜਾਏਗਾ ਮੈਂ ਕੀ ਕਹਿ ਰਿਹਾ।
ਸੋ ਸ਼੍ਰੋਮਣੀ, ਜਦ ਤੱਕ ਉਹਨੂੰ ਸ਼੍ਰੋਮਣੀ ਮੰਨਿਆ ਨਹੀਂ ਜਾਂਦਾ ਫਲਸਫੇ ਦੇ ਵਿੱਚ, ਨੀਤੀ ਦੇ ਵਿੱਚ, ਕੋਈ ਚੀਜ਼ ਸ਼੍ਰੋਮਣੀ ਨਹੀਂ ਬਣਨੀ, ਜੇ ਉਹਦੇ ਤੋਂ ਉੱਤੇ ਭਾਰਤ ਦਾ ਹੋਰ ਕੁਝ ਵੀ ਹੈ। ਦੂਸਰਾ ਹੈ ਅਕਾਲੀ। ਸਾਡੀ ਪਰੰਪਰਾ ਵਿੱਚ ਕਾਲ ਦਾ ਤੇ ਅਕਾਲ ਦਾ ਬਹੁਤ ਵੱਡਾ ਫਲਸਫਾ ਹੈ। ਨਮੋ ਕਾਲ ਕਾਲੇ ਐਵੇਂ ਨਹੀਂ ਹੈ, ਦਸਵੇਂ ਪਾਤਸ਼ਾਹ ਦੀ ਬਾਣੀ ਹੈ। ਕਾਲ ਨੂੰ ਨਮਸਕਾਰ ਹੈ ਕਿਉਂਕਿ ਕਾਲ ਮਹਾਬਲੀ ਹੈ। ਕਾਲ ਚੋਂ ਹੀ ਚੀਜ਼ਾਂ ਉਪਜੀਆਂ, ਕਾਲ 'ਚ ਹੀ ਸਮਾ ਗਈਆਂ। ਦੇਸ਼ ਕਾਲ ਦੀ ਗੱਲ ਚੱਲੀ ਸੀਗੀ, ਕੋਟੇਸ਼ਨ ਸ਼ਾਇਦ ਇਹਨਾਂ ਨੇ ਸਾਂਝੀ ਕੀਤੀ ਸੀ ਮੇਰੇ ਖਿਆਲ ਸਰਦਾਰ ਦਵਿੰਦਰ ਸਿੰਘ ਹੁਣਾਂ ਨੇ। ਦੇਸ਼ ਕਾਲ ਤੋਂ ਜਿਹੜਾ ਅਕਾਲੀ ਹੈ ਉਹ ਦੇਸ਼ ਕਾਲ ਦੇ ਪ੍ਰਭਾਵ ਤੋਂ ਅੱਗੇ ਜਾਵੇ ਤਦ ਉਹ ਅਕਾਲੀ ਹੈ। ਜੇ ਉਹ ਕਾਲ ਦੇ ਪ੍ਰਭਾਵ ਵਿੱਚ ਹੈ ਫਿਰ ਉਹ ਅਕਾਲੀ ਨਹੀਂ। ਜੇ ਕਾਲ ਨੇ ਹੁਣ ਇਹ ਦੇਖੋ, ਇਹ ਲਿਖੇ ਹੋਏ ਨੇ ਪੜਾਅ ਵੀ 1921 ਤੋਂ 1926 ਤੱਕ ਅਕਾਲੀ ਦਲ ਕਿਹੋ ਜਿਹਾ ਸੀ। ਕਾਲ ਦਾ ਪ੍ਰਭਾਵ ਪਿਆ, 26 ਤੋਂ 37 ਤੱਕ ਉਹ ਬਦਲ ਗਿਆ, ਫਿਰ ਉਹ ਅਕਾਲੀ ਨਹੀਂ ਹੈ, ਕਾਲ ਦੇ ਪ੍ਰਭਾਵ 'ਚ ਆ ਰਿਹਾ। ਫਿਰ ਪ੍ਰਭਾਵ ਪਈ ਜਾ ਰਿਹਾ, ਪਈ ਜਾ ਰਿਹਾ, ਤੇ ਉਹ ਓਵਰ ਸੈਂਟਰਲਾਈਜ਼ ਹੋ ਕੇ ਉਹ ਸਾਰਾ ਕੁਝ ਉਹਦਾ ਖਤਮ ਹੋ ਗਿਆ ਤੇ ਆਪ ਹੀ ਰੱਦ ਕਰਨਾ ਪਿਆ ਸਿੱਖਾਂ ਨੂੰ। ਜੇ ਉਹ ਸ਼੍ਰੋਮਣੀ ਤੇ ਅਕਾਲੀ ਰਹਿਣਾ ਚਾਹੁੰਦਾ ਹੈ ਤੇ ਉਹ ਪਹਿਲਾਂ ਆਪਣੇ ਮਫਹੂਮ ਦੇ ਵਿੱਚ ਉਹ ਸਹੀ ਹੋਵੇ, ਜੋ ਉਹਦਾ ਮਫਹੂਮ ਹੈ, ਜੋ ਉਹ ਤੋਂ ਤਵੱਕੋ ਹੈ, ਕਿਉਂਕਿ ਸ਼ਬਦ ਐਵੇਂ ਹੋਂਦ ਵਿੱਚ ਨਹੀਂ ਆ ਜਾਂਦਾ। ਸ਼ਬਦ ਕਿਸੇ ਜੀਵੰਤ ਚੀਜ਼ ਦਾ ਨਾਂ ਆ, ਸ਼ਬਦ ਜਿਉਂਦੀ ਹੋਈ ਚੀਜ਼ ਹੈ, ਉਹਦੀ ਕੋਈ ਹਸਤੀ ਹੁੰਦੀ ਹੈ, ਉਹਦਾ ਕੋਈ ਅਸਰ ਹੁੰਦਾ ਹੈ। ਜੇ ਸ਼ਬਦਾਂ ਵਿੱਚ ਅਸਰ ਨਾ ਹੋਵੇ ਤੇ ਹਾਸੇ ਵਾਲੀਆਂ ਗੱਲਾਂ ਤੇ ਹਾਸਾ ਨਾ ਆਵੇ, ਰੋਣ ਵਾਲੀਆਂ ਗੱਲਾਂ ਤੇ ਰੋਣ ਨਾ ਆਵੇ। ਉਹ ਸ਼ਬਦ ਦੀ ਤਾਕਤ ਹੈ, ਉਹਦੇ ਵਿੱਚ ਕੋਈ ਰਸ ਹੈ, ਉਹਦੇ ਵਿੱਚ ਕੋਈ ਸ਼ਕਤੀ ਹੈ, ਉਹਦੇ ਵਿੱਚ ਜਿਹੜੀ ਉਹਦੀ ਯੋਜਨਾ ਹੈ ਉਹ ਬੰਦੇ ਤੇ ਅਸਰ ਕਰਦੀ ਹੈ ਤੇ ਕਮਜ਼ੋਰ ਬੰਦੇ, ਬੁਜ਼ਦਿਲ ਬੰਦੇ ਹਾਥੀਆਂ ਦੇ ਮੱਥੇ ਪਾੜ ਦਿੰਦੇ। ਉਹ ਸ਼ਬਦਾਂ ਦੀ ਤਾਕਤ। ਤੇ ਇਹ ਸ਼ਬਦ ਨੇ ਸ਼੍ਰੋਮਣੀ ਅਕਾਲੀ ਤੇ ਦਲ। ਤੋਂ ਅਗਲੀ ਗੱਲ ਆ ਜਾਂਦੀ ਹੈ ਦਲ ਦੇ ਉੱਤੇ। ਜੇ ਹੋਰ ਸੰਖੇਪ ਕਰਕੇ ਗੱਲ ਕਰੀਏ, ਦਲ ਇੱਕ ਬਹੁਤ ਪਵਿੱਤਰ ਸ਼ਬਦ ਹੈ ਤੇ ਸਿੱਖਾਂ ਨੇ ਇਹਨੂੰ ਆਪਣੇ ਲਹੂ ਨਾਲ ਸਿਰਜਿਆ। ਇਹ ਐਵੇਂ ਕਿਵੇਂ ਨਹੀਂ ਆ ਗਿਆ, ਇਹਦੀ ਮਰਿਆਦਾ ਵੱਖਰੀ ਆ, ਇਹਦੀ ਹੋਂਦ ਬਣਤਰ ਵੱਖਰੀ ਹੈ। ਦਲ ਬਣਦਾ ਜਥਿਆਂ ਨੂੰ ਰਲਾ ਕੇ, ਕਈ ਜਥੇ ਹੁੰਦੇ ਆ, ਉਹਨਾਂ ਚੋਂ ਦਲ ਬਣਦਾ। ਹੁਣ ਜਦੋਂ ਇੱਥੇ ਗੱਲਾਂ ਹੋ ਰਹੀਆਂ ਨੇ ਤੇ ਅਕਾਲੀ ਦਲ ਨੂੰ ਇੱਕ ਵੋਟਾਂ ਲੜਨ ਵਾਲੀ ਪਾਰਟੀ ਦੇ ਤੌਰ ਤੇ ਸੋਚਿਆ ਜਾ ਰਿਹਾ। ਜੇ ਸਾਡੇ ਸ਼ਬਦ ਔਰ ਉਹਨਾਂ ਦੇ ਅਰਥ ਠੀਕ ਨਹੀਂ, ਜੇ ਉਹਨਾਂ ਦੇ ਚਿੰਨ੍ਹ ਰੂਪ, ਜੇ ਉਹਨਾਂ ਦੇ ਪ੍ਰਤੀਕ ਰੂਪ, ਜੇ ਉਹਨਾਂ ਦੇ ਜਿਹੜੇ ਮੈਟਾਫੋਰਿਕਲ ਰੂਪ ਨੇ ਉਹ ਸਾਨੂੰ ਠੀਕ ਰੂਪ ਵਿੱਚ ਨਹੀਂ ਸਮਝ ਲੱਗ ਰਹੇ, ਤਾਂ ਅਸੀਂ ਕੀ ਨਵਾਂ ਸਿਰਜ ਲਵਾਂਗੇ? ਇਸ ਕਰਕੇ ਥੋੜ੍ਹਾ ਜਿਹਾ ਗੰਭੀਰ ਰੂਪ ਵਿੱਚ ਇਹਨੂੰ ਸਮਝਣ ਦੀ ਲੋੜ ਹੈ। ਸ਼੍ਰੋਮਣੀ ਅਕਾਲੀ ਦਲ ਦਾ ਮਤਲਬ ਇੱਕ ਪਾਰਟੀ ਨਹੀਂ ਹੈ। ਪਾਰਟੀ ਦੀ ਪ੍ਰਾਥਮਿਕਤਾ ਇਲੈਕਸ਼ਨ ਹੈ।
ਪਾਰਟੀ ਦੀ ਪ੍ਰਾਥਮਿਕਤਾ ਸੱਤਾ ਪ੍ਰਾਪਤੀ ਹੈ। ਜੇ ਸ਼੍ਰੋਮਣੀ ਅਕਾਲੀ ਦਲ ਆਪਣੇ ਮਫਹੂਮ ਵਿੱਚ ਠੀਕ ਨਹੀਂ ਹੈ, ਜੋ ਇਹਦਾ ਮਫਹੂਮ ਹੈ, ਜੋ ਇਹਦਾ ਅਸਰ ਹੈ, ਜੋ ਇਹਦੀ ਓਰੀਜਨੈਲਿਟੀ ਹੈ, ਜੋ ਇਹਦੀ ਮੌਲਿਕਤਾ ਆ, ਜੋ ਇਹਦਾ ਇਸੈਂਸ ਹੈ, ਜੇ ਉਹ ਠੀਕ ਨਹੀਂ ਹੈ ਤੇ ਤੁਸੀਂ ਜੋ ਮਰਜ਼ੀ ਬਣਾ ਲਓ, ਉਹਨੇ ਉਸੇ ਖਾਤੇ 'ਚ ਪੈਣਾ ਜਿੱਥੇ ਪਹਿਲਾਂ ਬਾਕੀ ਸਾਰੇ ਗਏ। ਉਹ ਰਾਹ ਹੀ ਉਹ ਆ।